ਚ ਸਾਰਾ ਪਰਿਵਾਰ ਤਾਂ ਰਾਏ ਕਰਾਂਗੇ ਅਸੀਂ, ਮੁੰਡੇ ਨਾਲ ਵੀ ਕਰਾਂਗੇ।
ਰਾਏ ਕਰਕੇ।
ਆਹ ਬੱਚੀਆਂ ਤਿੰਨ ਸਾਖਾ, ਇਹਨਾਂ ਨੇ ਵੀ ਰਾਏ ਕਰ, ਸਰਦਾਰ ਆ ਵੀ ਮੁੱਢ ਤਾਂ ਉਹੀ ਹੈ, ਜੇ ਉਹਨਾਂ ਦੇ ਹੁਕਮ ਦੇ ਅੰਦਰ ਹੋਊ ਉਵੇਂ ਹੋਊਗਾ।
ਅੱਛਾ ਜੀ, ਠੀਕ ਹੈ। ਮਤਲਬ ਘਰੇ ਬੈਠ ਕੇ ਸਲਾਹ ਕਰਕੇ।
ਹਾਂ, ਰਾਏ ਫਿਰ ਵਕੀਲ ਨਾਲ ਰਾਏ ਮਸਲਾ।
ਅੱਛਾ ਜੀ।
ਹਾਂ, ਵਕੀਲ ਹੀ ਕਰਾਊ, ਅਸਲ ਸਿਆਣੇ ਤਾਂ ਉਹੀ ਹੁੰਦੇ ਹੈ।
ਹਾਂ, ਠੀਕ ਹੈ। ਉਸ ਤੋਂ
ਅਤੇ ਜੇ ਕੋਈ ਆਖੇ ਠੱਗੀ ਮਾਰ ਗਿਆ, ਅੱਜ ਕੱਲ੍ਹ ਜ਼ਮਾਨਾ ਕਹੇ ਠੱਗੀ ਬਈ ਕੌਣ ਖਾਂਦਾ?
ਹਾਂਜੀ ਹਾਂਜੀ।
ਜੇ ਉਹ ਆਖੇ ਅਸੀਂ ਆਪਾਂ ਉਹਨੂੰ ਠੱਗ ਲਈਏ ਜਾਂ ਉਹ ਸਾਨੂੰ ਠੱਗ। ਹਾਂ, ਜੇ ਰਹਿਮ ਆ ਜੇ ਤਾਂ ਬਖਸ਼ ਦੇਣਗੇ ਭਈ, ਉਹਦੇ ਕਰਮਾਂ 'ਚ ਹੋਊਗਾ, ਅਤੇ ਨਹੀਂ ਅਦਾਲਤ ਦਾ ਤਾਂ ਹੁਕਮ ਹੈ, ਇਸ ਤਾਂ ਆਪਦਾ ਦੰਡ ਭੋਗ, ਜੇ ਜਾਂ ਤੂੰ ਕੀਤੀ ਗਲਤ ਫਲਤ ਬੋਲੀ ਤਾਂ ਤੈਨੂੰ ਸਜ਼ਾ ਵੀ ਮਿਲੂਗੀ, ਜੁਰਮਾਨਾ ਵੀ ਸਰਕਾਰ ਵੱਲੋਂ ਹੋ ਜਾਊਗਾ। ਅਤੇ ਉਹ ਪਰ ਜਿਹਨੂੰ ਕੇਸ ਚੱਲਦਾ ਹੋਵੇ ਨਾ, ਅਤੇ ਉਹਦੀਆਂ ਅੱਗੇ ਜਿਵੇਂ ਕਿਸਾਨਾਂ ਨੇ ਫਿਲਮਾਂ ਬਣਾਉਂਦੀ ਬੰਦ ਕਰ ਦਿੱਤੀਆਂ ਵੀ ਚੱਲਣ ਬੰਦ ਕਰ, ਤੇਰੇ ਕੇਸ ਚੱਲਦਾ ਹੁੰਦੇ ਸੀ।
ਅੱਛਾ ਜੀ।
ਫਿਲਮਾਂ ਹੁਣ ਰੋਕੀਆਂ ਨਾ, ਆਪਾਂ ਤਾਂ ਕਿਹੜਾ ਵੇਖਣ ਗਏ, ਸੁਣਦੇ ਹੀ ਹਾਂ ਲੋਕਾਂ ਨੂੰ ਤਾਂ ਐਵੇਂ ਤੋਂ ਵੀ ਫਿਲਮਾਂ ਜਿੰਨੀਆਂ ਇੰਨੀ ਬਣਾਈ ਸੀ, ਕਦੇ ਆਏ ਸੀ 35 ਲੱਖ ਦੀ ਫਲਾਣੀ ਤੇ ਕੈਂਸਲ ਕਰਾਉਂਦੇ ਲੋਕ ਭਾਈ।
ਹਾਂਜੀ।
ਅਸੀਂ ਤਾਂ ਕਿਉਂ ਦੂਜੇ ਸਾਥੋਂ ਵੱਡੇ ਬਥੇਰੇ ਹੋਰ ਹੈਗੇ ਆ, ਉਹ ਜਾ ਕੇ ਵੱਖਰਾ ਵੀ ਆਏ ਉਹੀ ਮੈਨੂੰ ਹੋਰ ਭੇਟ ਦੇਣਾ ਤੂੰ ਆਪ ਮਾਰੀ ਆਪ ਮਾਰੀ ਨਹੀਂ ਬਣਨਾ।
ਹਾਂਜੀ।
ਕਿਸਾਨ ਭਾਣ ਪਈ ਦੇ ਨਾਲ ਮਿਲ ਮਿਲ ਜੁਲ ਕੇ, ਪਰਿਵਾਰ ਦੇ ਨਾਲ ਮਿਲ ਕੇ ਮਾਫੀ ਦਿੱਤੀ ਜਾਊਗੀ।